ਤਰਨਤਾਰਨ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਤ\ੜਕਸਾ\ਰ ਹੀ ਵੱਡਾ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਯਾਤਰੀਆਂ ਨਾਲ ਭਰੀ ਬੱਸ ਅਤੇ ਇੱਕ ਟਿੱਪਰ ਦੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਹੈ। ਤਾਂ ਦੋਨਾਂ ਦਾ ਆਪਸ ਦੇ ਵਿੱਚ ਟੱਕਰ ਹੋਣ ਦੇ ਨਾਲ ਕਾਫੀ ਨੁਕਸਾਨ ਹੁੰਦਾ ਹੈ, ਜਿਸ ਦੇ ਵਿੱਚ ਕਈ ਸਵਾਰੀਆਂ ਜਿਹੜੀਆਂ ਨੇ ਅ, ਜ਼ਖਮੀ ਹੁੰਦੀਆਂ ਨੇ, ਜਿਨ੍ਹਾਂ ਨੂੰ ਤਰਨਤਾਰਨ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਜਦੋਂ ਬੱਸ ਡਰਾਈਵਰ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਬੱਸ ਡਰਾਈਵਰ ਦੇ ਵੱਲੋਂ ਕਿਹਾ ਗਿਆ ਹੈ ਕਿ ਉਹ ਜਦੋਂ ਅ, ਤਰਨਤਾਰਨ ਨੂੰ ਜਾ ਰਹੇ ਸਨ ਤਾਂ ਰਸਤੇ ਦੇ ਵਿੱਚ ਸੜਕ ਦੇ ਅੱਧ ਵਿਚਕਾਰ ਇੱਕ ਅ, ਦਰਖਤ ਡਿੱਗਿਆ ਹੋਇਆ ਸੀ, ਤਾਂ ਜਿਸ ਕਾਰਨ ਉਹਨਾਂ ਨੇ ਬ੍ਰੇਕ ਲਗਾਈ ਹੈ, ਬੱਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਬ੍ਰੇਕ ਨਹੀਂ ਲੱਗੀ। ਤਾਂ ਫਿਰ ਜਦੋਂ ਉਹਨਾਂ ਨੇ ਬੱਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਬੱਸ ਜਿਹੜੀ ਹੈ ਉਹ ਟਿੱਪਰ ਦੇ ਨਾਲ ਜਾ ਟਕਰਾਈ ਹੈ, ਜਿਸ ਦੇ ਵਿੱਚ ਉਹਨਾਂ ਦੀ ਆਪਸ ਦੇ ਵਿੱਚ ਜ਼ਬਰਦਸਤ ਟੱਕਰ ਹੋਈ ਹੈ ਕਿ ਦੋਨੋਂ ਵਾਹਨ ਜਿਹੜੇ ਨੇ ਟੁੱਟ ਭੱਜ ਗਏ ਨੇ। ਇੱਕ ਪਾਸੇ ਤੁਸੀਂ ਅ, ਟਰੱਕ ਦੀਆਂ ਤਸਵੀਰਾਂ ਦੇਖ ਸਕਦੇ ਹੋ ਤਾਂ ਦੂਸਰੇ ਪਾਸੇ ਤੁਸੀਂ ਅ, ਸਰਕਾਰੀ ਬੱਸ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੋਨਾਂ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ। ਤਾਂ ਯਾਤਰੀ ਜਿਹੜੇ ਨੇ ਅੱਧ ਦਰਜਨ ਤੋਂ ਵੱਧ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ।
ਹਾਂਜੀ ਭਾਈ, ਕੀ ਨਾਮ ਹੈ?
ਉਹਨਾਂ ਦਾ ਮੋਹਨ ਸਿੰਘ ਜੀ।
ਕੀ ਗੱਲਬਾਤ ਹੋਈ ਹੈ ਬੱਸ ਦੀ ਜਿਹੜੀ ਟਰੱਕ ਨਾਲ ਟੱਕਰ ਹੋਈ?
ਇਹ ਬੱਸ ਪੱਟੀਓਂ ਆ ਰਹੀ ਸੀ, ਸਾਢੇ ਕੁ ਪੰਜ ਵਜੇ ਦਾ ਟਾਈਮ, ਸਾਢੇ ਪੰਜ ਵਜੇ ਦਾ, ਤੇ ਇੱਧਰੋਂ ਟਰੱਕ ਜਾ ਰਿਹਾ ਤਰਨ ਤਾਰਨ ਸਾਈਡ ਤੋਂ ਤੇ ਆਹਮੋ ਸਾਹਮਣੇ ਬੱਸ ਵੱਜੀ ਹੈ ਜੀ।
ਅੱਛਾ। ਤੇ ਜਾਨੀ ਨੁਕਸਾਨ ਵੀ ਕੋਈ ਹੋਇਆ?
ਨਹੀਂ ਨਹੀਂ, ਬਚਾਅ ਹੋ ਗਿਆ ਬੰਦਿਆਂ ਦਾ ਜੀ, ਮਾੜੀਆਂ ਮੋਟੀਆਂ ਸੱਟਾਂ ਲੱਗੀਆਂ।
ਤੇ ਜਿਹੜੇ ਡਰਾਈਵਰ?
ਡਰਾਈਵਰ ਦਾ ਮੋਢਾ ਮਾਢਾ ਥੋੜ੍ਹਾ ਜਿਹਾ ਹਿੱਲਿਆ ਵਾ, ਸਿਵਲ ਹਸਪਤਾਲ ਸਰਕਾਰੀ ਦਾਖਲ ਹੈ ਜੀ। ਹਾਂਜੀ।
ਗਲਤੀ ਕਿਹਦੀ ਹੈਗੀ ਹੈ?
ਗਲਤੀ ਨਹੀਂ ਕਿਸੇ ਦੀ, ਵੇਖਿਆ ਨਹੀਂ, ਰੁੱਖ ਡਿੱਗਾ, ਹਨੇਰੀ ਆਈ ਰਾਤੀ ਤੇ ਉਹ ਰੁੱਖ ਜਿਹਾ ਡਿੱਗਾ ਤੇ ਪਤਾ ਨਹੀਂ ਲੱਗਾ ਉਹਨਾਂ ਨੂੰ, ਆਹਮੋ ਸਾਹਮਣੇ ਵੱਜੀ।
ਵਿੱਚ ਕੀ ਨਾਮ ਆਪਣਾ?
ਮੇਰਾ ਨਾਮ ਰਣਧੀਰ ਸਿੰਘ।
ਕੀ ਗੱਲਬਾਤ ਹੋਈ? ਕਾਹਦੇ ਡਰਾਈਵਰ ਗੱਡੀ ਕਿੱਥੇ ਵਾਪਸ ਕਿਸ ਤਰ੍ਹਾਂ ਵਾ ਕੇ ਟਕਰਾਈ ਹੈ?
ਮੈਂ ਬੱਸ ਦਾ ਡਰਾਈਵਰ ਹਾਂ। ਗੱਡੀ 'ਚ ਮੈਂ ਰੁੱਖ ਡਿੱਗਾ ਸੀਗਾ ਸੜਕ ਦੇ ਵਿੱਚ, ਪਿੱਛੋਂ ਕਣੀਆਂ ਪੈਂਦੀਆਂ ਸੀ ਤੇ ਅੱਗੋਂ ਟਿੱਪਰ ਵਾਲੇ ਨੇ ਗੱਡੀ ਦੀ ਬ੍ਰੇਕ ਮਾਰੀ, ਬ੍ਰੇਕ ਲੱਗੀ ਨਹੀਂ ਗੱਡੀ ਦੀ। ਗੱਡੀ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਗੱਡੀ ਜਾ ਕੇ ਲੱਗ ਗਈ।
ਤੇ ਕਾਹਦੇ 'ਚ ਟਕਰਾਈ ਹੈ?
ਇਹ ਕ੍ਰੈਸ਼ਰ ਵਾਲਾ ਟਰੱਕ ਆਉਣ ਡਿਆ ਸੀ।
ਤੇ ਸਵਾਰੀਆਂ ਦਾ ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ, ਮਹਾਰਾਜ ਦੀ ਕਿਰਪਾ ਹੀ ਬਚਾਓ।
ਲਖਵਿੰਦਰ ਸਿੰਘ।
ਤੇ ਤੁਹਾਡੇ ਕੌਣ ਲੱਗਦੇ ਜਿਹੜੇ ਆਪਣੇ ਬੱਸ ਵਾਲੇ?
ਪਾਪਾ।
ਕੀ ਗੱਲਬਾਤ ਹੋਈ?
ਇਹ ਐਕਸੀਡੈਂਟ ਹੋ ਗਿਆ ਬੱਸ ਤੇ ਟਰੱਕ ਦਾ ਤੇ ਦੋਵੇਂ ਪਲਟ ਗਏ ਨੇ। ਤੇ ਹੁਣ
ਤੇ ਕਿੱਥੇ ਫੱਟ ਕਿੱਥੇ ਟਕਰਾਈ? ਫੱਟ ਕਿੱਥੇ ਲੱਗੀ?
ਸੱਟ ਬੁੱਲ ਪਾੜ ਗਿਆ ਹੈ ਤੇ ਦੰਦ ਵੱਜੇ, ਦੰਦ ਵੀ ਟੁੱਟ ਗਿਆ। ਤੇ ਹੁਣ
ਕੀ ਕਾਰਨ ਬਣਿਆ, ਕਿਸ ਤਰ੍ਹਾਂ ਮਤਲਬ ਕਿ ਐਕਸੀਡੈਂਟ?
ਇਹ ਤੇ ਹਜੇ ਪਤਾ ਨਹੀਂ ਲੱਗਾ ਚੱਜ ਨਾਲ। ਆਂਦੇ ਰਾਤੀ ਹਨੇਰੀ ਆਈ, ਉਹਦੇ ਕਰਕੇ ਦਰੱਖਤ ਦਰੁੱਖਤ ਡਿੱਗੇ ਸੀ ਤੇ ਤਾਂ ਕਰਕੇ ਐਕਸੀਡੈਂਟ ਹੋ ਗਿਆ।
ਆਪ ਕੀ ਨਾਮ ਹੈ? ਤੇ ਜਿਹੜਾ ਤੁਹਾਡਾ ਐਕਸੀਡੈਂਟ ਹੋਇਆ ਉਹ ਕਿਸ ਤਰ੍ਹਾਂ ਹੋਇਆ?
ਲਾਈਟਾਂ ਅੱਗੋਂ ਪਈਆਂ ਮੇਰੀ ਸਾਈਡ, ਪਤਾ ਹੀ ਨਹੀਂ ਲੱਗਿਆ ਕਿੱਥੋਂ ਲਾਈਟਾਂ ਕਿਵੇਂ ਆ ਰਹੀਆਂ। ਮੈਂ ਬ੍ਰੇਕ ਲਾਈ ਇੰਨੇ ਚਿਰ ਗੱਡੀ ਵੱਜ ਕੇ ਬਹੁਤ ਕੋਸ਼ਿਸ਼ ਕੀਤੀ ਬ੍ਰੇਕ ਲਾਉਣ ਦੀ। ਹਾਂ, ਬੱਸ ਇੱਧਰ ਆ ਗਈ। ਲਾਈਟਾਂ ਪਾ ਰਹੀਆਂ, ਹਨੇਰਾ ਵੀ ਥੋੜ੍ਹਾ ਜਿਹਾ।